ਨਮਸਕਾਰ ਜੀ। ਅੱਜ ਮੈਂ ਤੁਹਾਨੂੰ ਮਹਾਭਾਰਤ ਦੀ ਕਹਾਣੀ ਸੁਣਾਉਣੀ ਹੈ ਛੋਟੀ ਜੀ। ਇਹ ਕਹਾਣੀ ਦਾ ਸੰਬੰਧ ਸਰਕਾਰਾਂ ਨਾਲ ਹੈ, ਸਰਕਾਰਾਂ 'ਚ ਰਾਜ ਕਰਦੇ ਬੰਦਿਆਂ ਨਾਲ ਹੈ, ਜਿਹਨੂੰ ਆਪਾਂ ਰਾਜੇ ਕਹਿੰਦੇ ਨੇ ਅੱਜ ਦੇ। ਕਰਨ ਜਦੋਂ ਸਾਰੀ ਸ਼ਸਤਰ ਵਿੱਦਿਆ ਸਿੱਖ ਕੇ ਸਿੱਖ ਕੇ ਪੂਰੀ ਤਰ੍ਹਾਂ ਹਸਤਿਨਾਪੁਰ ਆਇਆ ਸੀ, ਤਾਂ ਦੁਰਯੋਧਨ ਨੇ ਉਹਨੂੰ ਰਾਜਾ ਬਣਾਤਾ ਸੀ ਇੱਕ ਛੋਟੇ ਰਾਜ ਦਾ। ਉਸ ਰਾਜਾ ਬਣਾਉਣ ਦੇ ਕਾਰਨ ਉਹ ਦੁਰਯੋਧਨ ਦੇ ਇੰਨਾ ਥੱਲੇ ਲੱਗ ਗਿਆ ਕਰਨ ਵੀ ਸਾਰੇ ਮਾੜੇ ਕੰਮਾਂ 'ਚ ਉਹਦਾ ਸਾਥ, ਅੱਖਾਂ ਮੀਚ ਲਈਆਂ, ਆਪਦਾ ਮੁਕਟ ਵੀ ਲਾਹ ਕੇ ਦੁਰਯੋਧਨ ਦੇ ਚਰਨਾਂ 'ਚ ਰੱਖਤਾ ਸੀ ਉਹਨੇ, ਸਿਰਫ ਇਸ ਕਰਕੇ ਵੀ ਇਸ ਬੰਦੇ ਨੇ ਮੈਨੂੰ ਰਾਜਾ ਬਣਾਇਆ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਵੀ ਮੈਨੂੰ ਰਾਜਾ ਬਣਾਤਾ ਇਸ ਬੰਦੇ ਨੇ। ਫਿਰ ਉਹ ਤੋਂ ਅਭਿਮਨਿਊ ਦਾ ਕਤਲ ਕਰਾਇਆ, ਦ੍ਰੋਪਦੀ ਦੇ ਚੀੜ ਫਾੜ 'ਚ ਜੋ ਵੀ ਕਰਿਆ ਹਰਨ 'ਚ ਉਹਦਾ ਸਾਥ ਦਿੱਤਾ। ਪਰ ਇਹ ਕਿਸੇ ਦੇ ਸਾਨ ਥੱਲੇ ਕਦੇ ਜ਼ਿਆਦਾ ਨਾ ਦੱਬੋ, ਆਪਦੀ ਜ਼ਮੀਰ ਵੀ ਜਾਗਦੀ ਰੱਖੋ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਇਹ ਪਲਟੀ ਮਾਰਦਾ। ਰਾਜੋ ਨਰਕ ਆਉਂਦੀ ਹੁੰਦਾ, ਚਾਹੇ ਇੱਥੇ ਆ ਜੇ ਚਾਹੇ ਅਗਲੇ ਜਨਮ। ਪਰ ਅਗਲਾ ਜਨਮ ਕਿਹਨੇ ਦੇਖਿਆ? ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਜੇ ਸਾਨੂੰ ਰਾਜ ਮਿਲ ਗਿਆ, ਅਸੀਂ ਕਿਸੇ ਦੇ ਸਾਨ ਥੱਲੇ ਨਾ ਦਬੀਏ, ਅਸੀਂ ਚੰਗੇ ਕੰਮ ਕਰੀਏ। ਜਿਹੜੇ ਹੁਣ ਹੋ ਰਹੇ ਨੇ ਇੱਥੇ, ਇਹ ਮਾੜੇ ਨੇ। ਵੀ ਇੱਕ ਜਨਤਾ ਨੂੰ ਜਨਤਾ ਨਾ ਸਮਝੋ, ਜੋ ਕੋਈ ਬੋਲਦਾ ਉਹਨੂੰ ਦਬਾ ਲਓ, ਇਹ ਬਾਹਲਾ ਚਿਰ ਨਹੀਂ ਚੱਲਦੀ। ਕਰਮਾਂ ਸੰਦੜਾ ਖੇਤ ਹੈ ਇਹ, ਜੋ ਬੀਜਾਂਗੇ ਉਹੀ ਵੱਢਾਂਗੇ, ਜਿੱਥੇ ਮਰਜ਼ੀ ਭੱਜ ਲਓ। ਚਾਹੇ ਕੋਈ ਰਾਜ ਦੀ ਗੱਦੀ ਤੇ ਬੈਠਾ ਹੈ, ਚਾਹੇ ਕੋਈ ਜ਼ਿਲ੍ਹੇ ਦੀ ਗੱਦੀ ਤੇ ਬੈਠਾ ਹੈ, ਚਾਹੇ ਕੋਈ ਕਸਬੇ ਦੀ ਗੱਦੀ ਤੇ ਬੈਠਾ, ਇਹ ਨਹੀਂ ਟਲਦਾ ਕੰਮ। ਕਰਮ ਤੁਹਾਡੇ, ਤੁਸੀਂ ਕਬਰਾਂ 'ਚ ਵੜ ਜਾਓ, ਤੁਹਾਨੂੰ ਉੱਥੋਂ ਵੀ ਕੱਢ ਲਿਆਉਣਗੇ। ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਉਣਾ, ਅਗਲੇ ਦਾ ਘਰ ਬਰਬਾਦ ਕਰਨਾ, ਸਾਰੋਂ ਮਾੜਾ ਕੰਮ ਹੈ ਨਸ਼ੇ ਲਾਉਣਾ। ਜੇ ਅਸੀਂ ਇੱਕ ਜਵਾਕ ਵੀ ਕਿਸੇ ਦਾ ਨਸ਼ਾ ਨਸ਼ੇ ਤੇ ਲਾਤਾ, ਸਮਝ ਲਓ ਵੀ ਅਸੀਂ ਆਪਦੇ ਵਾਸਤੇ ਤੇ ਆਪਦੇ ਖਾਨਦਾਨ ਵਾਸਤੇ ਅਸੀਂ ਕਬਰ ਖੋਦ ਲਈ।
ਇਸ ਲਈ ਮੇਰੀ ਬੇਨਤੀ ਹੈ ਵੀ ਨਸ਼ੇ ਨੂੰ ਜਿੰਨਾ ਰੋਕ ਸਕਦਾ ਹੈ, ਰੋਕਣਾ ਚਾਹੀਦਾ। ਹਰ ਇੱਕ ਨੂੰ ਇਸ ਹਿੱਸਾ ਪਾਉਣਾ ਚਾਹੀਦਾ, ਪਰ ਕਿਸੇ ਦੇ ਦੱਬਣਾ ਨਹੀਂ ਚਾਹੀਦਾ ਵੀ ਕਿਸੇ ਨੇ ਸਾਨੂੰ ਰਾਜਾ ਬਣਾਤਾ, ਅਸੀਂ ਉਹਦੇ ਮਗਰ ਲੱਗ ਕੇ ਆਪਦੀ ਜ਼ਮੀਰ ਭੁੱਲ ਜਾਈਏ, ਆਪਦੇ ਲੋਕਾਂ ਨੂੰ ਭੁੱਲ ਜਾਈਏ, ਆਪਦੇ ਪਰਿਵਾਰਾਂ ਨੂੰ ਭੁੱਲ ਜਾਈਏ। ਇਸ ਕਰਕੇ ਮੇਰੀ ਸਭ ਨੂੰ ਬੇਨਤੀ ਹੈ ਵੀ ਜਿੱਥੇ ਤੁਹਾਨੂੰ ਕੋਈ ਨਸ਼ੇ ਵਾਲਾ ਬੰਦਾ ਮਿਲਦਾ ਹੈ, ਉਹਨੂੰ ਛੱਡੋ ਨਾ। ਬਾਕੀ ਮਾੜੇ ਕੰਮ ਜਿਹਨੇ ਕੀਤੇ ਨੇ, ਉਹ ਸਾਰੇ ਭੁਗਤਣਗੇ, ਕੱਲੇ ਕੱਲੇ ਨੂੰ ਭੁਗਤਣਾ ਪਊਗਾ, ਜਿੱਥੇ ਮਰਜ਼ੀ ਭੁਗਤ ਲਓ। ਜੈ।